ਇਹਦੇ ਕੰਨ ਨਹੀਂ ਆ, ਹੁਣ ਆਪਾਂ ਇਹਨਾਂ ਦਾ ਆਪਰੇਸ਼ਨ ਕਰਵਾਇਆ, ਇਹਦੇ ਕੰਨ ਨਹੀਂ ਸੀਗੇ। ਬੱਚੇ ਬੜੇ ਔਖੇ ਪਾਲੇ। ਫਿਰ ਮੈਂ ਆਪਣੇ ਵੱਲ ਵੇਖਿਆ ਕਿ ਗਰੀਬੀ ਵੀ ਇੱਕ ਕੀ ਚੀਜ਼ ਹੁੰਦੀ ਆ ਕਿ ਬੰਦੇ ਨੂੰ ਤਾਰੇ ਦਿਨੇ ਤਾਰੇ ਵਿਖਾ ਦਿੰਦੀ ਆ। ਕੋ 50 ਬੱਚੀਆਂ ਇਸ ਵੇਲੇ ਮੌਜੂਦਾ ਬੱਚੀਆਂ ਨੇ ਜੋ 50 ਆ।
ਅੱਛਾ ਜੀ।
ਤੇ 10 ਕੁ ਬੀਬੀਆਂ ਲੋੜਵੰਦ।
ਮੇਰੇ ਪਾਪਾ ਬਹੁਤ ਹੋਰ ਤਰ੍ਹਾਂ ਦੇ ਸੀ ਤੇ ਮੇਰੇ ਨਾਲ ਟੌਰਚਰ ਕਰਦੇ ਸੀ, ਮੇਰੇ ਮੰਮਾ ਤੇ ਮੇਰੀ ਵੱਡੀ ਭੈਣ ਨਾਲ। ਤੇ ਇਸ ਕਰਕੇ ਮੇਰੇ ਮੰਮਾ ਨੇ ਇੱਥੇ ਘੱਲਿਆ ਕਿ ਸਾਡੀ ਜ਼ਿੰਦਗੀ ਬਣ ਜੇ ਇਹਨਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਏਕ ਨੂਰ ਟਰਸਟ ਬੋੜੂ ਦੇ ਵਿੱਚ ਮੌਜੂਦ ਹਾਂ, ਤਾਂ ਇੱਕ ਗੁਰਸਿੱਖ ਭੈਣ ਵੱਲੋਂ ਬੱਚੀਆਂ ਨੂੰ ਸੰਭਾਲਣ ਦਾ ਕਾਰਜ ਕੀਤਾ ਜਾਂਦਾ ਹੈ। ਜੀ ਹਾਂ ਦੋਸਤੋ, ਏਕ ਨੂਰ ਟਰਸਟ ਦੇ ਵਿੱਚ ਤੁਸੀਂ ਵੇਖ ਸਕਦੇ ਕਿੰਨੀਆਂ ਹੀ ਬੇਸਹਾਰਾ ਬੱਚੀਆਂ ਦੀ ਜਿਹੜੀ ਹੈ ਇਸ ਗੁਰਸਿੱਖ ਭੈਣ ਵੱਲੋਂ ਜਿਹੜੀ ਹੈ ਉਹ ਰੱਖਿਆ ਕੀਤੀ ਜਾਂਦੀ ਹੈ ਤੇ ਪੜ੍ਹਾਇਆ ਵੀ ਜਾਂਦਾ ਹੈ। ਤਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਇਹ ਮਨ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਵਿਚਾਰ ਆਇਆ ਤੇ ਕਿੰਨੇ ਕੁ ਲੋਕਾਂ ਦਾ ਵੀ ਜਿਹੜਾ ਹੈ ਉਹ ਸਾਥ ਵੇਖਣ ਨੂੰ ਮਿਲਿਆ ਤੇ ਕਿੰਨੇ ਕੁ ਲੋਕਾਂ ਦਾ ਸਾਥ ਨਹੀਂ ਵੇਖਣ ਨੂੰ ਮਿਲਿਆ। ਸਾਡੇ ਨਾਲ ਭੈਣ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਨੂੰ, ਜੀ ਆਇਆਂ ਨੂੰ ਕਹਿੰਦੀ ਹਾਂ। ਚੈਨਲ ਮੇਰੇ ਵੀਰ ਹਰ ਵਾਰੀ ਆਉਂਦੇ ਨੇ ਮੇਰੇ ਕੋਲ, ਹਰ ਨਵਾਂ ਚੈਨਲ ਲੈ ਕੇ ਫੇਰ ਆਏ ਨੇ। ਇਹ ਪਹਿਲੇ ਇੱਥੋਂ ਹੀ ਸ਼ੁਰੂ ਹੁੰਦੇ ਨੇ। ਤੁਹਾਡਾ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ।
ਜੀ। ਮੈਂ ਚਾਹਾਂਗਾ ਕਿ ਆਪਣੇ ਟਰਸਟ ਬਾਰੇ ਜ਼ਰੂਰ ਦੱਸਿਆ ਜਾਵੇ।
ਏਕ ਨੂਰ ਚੈਰੀਟੇਬਲ ਟਰਸਟ, ਪਿੰਡ ਬੋੜੂ, ਜੋ ਕਿ ਝਬਾਲ ਰੋਡ ਤੇ ਹੈਗਾ। ਬੀੜ ਬਾਬਾ ਬੁੱਢਾ ਸਾਹਿਬ 8 ਕਿਲੋਮੀਟਰ ਹੈ, ਅੰਮ੍ਰਿਤਸਰ ਸਾਡੇ ਕੋਲ 12 ਕਿਲੋਮੀਟਰ ਹੈ।
ਅੱਛਾ ਜੀ।
ਅਸੀਂ ਰੋਡ ਦੇ ਉੱਤੇ ਬੈਠੇ ਆ।
ਅੱਛਾ ਜੀ, ਆਪਣੇ ਜ਼ਰੂਰ ਇਸ ਬਾਰੇ ਦੱਸਿਆ ਜਾਵੇ ਕਿ ਕੀ ਇੱਥੇ ਸੇਵਾ ਬੱਚੀਆਂ ਦੀ ਜਿਹੜੀ ਤੁਹਾਡੇ ਵੱਲੋਂ ਕੀਤੀ ਜਾਂਦੀ।
ਬੇਟਾ ਜੀ, ਮੇਰੇ ਕੋਲ ਕੋਈ ਵੀ ਬੱਚਾ ਹੋਵੇ, ਭਾਵੇਂ ਜੰਮਦਾ ਹੀ ਹੋਵੇ, ਜਿੱਦਾਂ ਹੁਣ ਇਹ ਤੇ ਪੈਦਾ ਹੀ ਇੱਥੇ ਹੋਈ ਹੈ ਨਾ।
ਜੀ।
ਜਿੱਦਾਂ ਛੋਟੇ ਛੋਟੇ ਬੱਚੇ ਆ, ਕਿਸੇ ਦੀਆਂ ਅੱਖਾਂ ਨਹੀਂ ਆ, ਕਿਸੇ ਦੇ ਕੰਨ ਨਹੀਂ ਆ, ਕਿਸੇ, ਮੈਂ ਕਿੱਦਾਂ ਦੱਸ ਸਕਾਂ ਵੀ ਬਹੁਤ ਹੀ ਲੋੜਵੰਦ ਬੱਚੀਆਂ ਆ।
ਅੱਛਾ ਜੀ।
ਇਹ ਤਿੰਨ ਕੁ ਮੇਰੇ ਕੋਲ ਬੱਚੇ ਆ ਜਿਨ੍ਹਾਂ ਨੇ ਕਦੀ ਸੂਰਜ ਹੀ ਨਹੀਂ ਵੇਖਿਆ।
ਅੱਛਾ ਜੀ।
ਉਹ 8-8 ਸਾਲ ਦੀਆਂ, ਤੁਸੀਂ ਇਹ ਸਮਝੋਗੇ ਵੀ ਇਹ 8 ਸਾਲ ਦੀ ਲੜਕੀ ਹੋਊਗੀ?
ਜੀ।
ਇਹ 8 ਸਾਲ ਦੀ ਲੜਕੀ ਆ, ਜਿੱਦਾਂ ਆ ਇਸੇ ਤਰ੍ਹਾਂ ਆਹ ਲੜਕੀ ਆ, ਇਹਦੇ ਕੰਨ ਨਹੀਂ ਆ। ਹੁਣ ਆਪਾਂ ਇਹਨਾਂ ਦਾ ਆਪਰੇਸ਼ਨ ਕਰਵਾਇਆ, ਇਹਦੇ ਕੰਨ ਨਹੀਂ ਸੀਗੇ।
ਜੀ।
ਇਹ ਵੱਲੇ ਤੋਂ ਕਰਾਇਆ, ਇਹ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ। ਇਹ ਧੰਨ ਧੰਨ ਬਾਬਾ ਦੀਪ ਸਿੰਘ ਸਟੈਟੀ, ਜਿਹੜਾ ਗੁਰਮੀਤ ਸਿੰਘ ਵੀਰ ਆ ਪੱਟੀ ਤੋਂ, ਉਹਨਾਂ ਨੇ ਸਹਿਯੋਗ ਦੇ ਨਾਲ, ਉਹਨਾਂ ਨੇ ਸੰਗਤਾਂ ਨੂੰ ਬੇਨਤੀ ਕਰਕੇ ਤੇ ਕਰਵਾਇਆ ਆ।
ਅੱਛਾ ਜੀ। ਮੈਂ ਚਾਹਾਂਗਾ ਇਹ ਸੇਵਾ ਕਰਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਭੈਣ ਜੀ, ਤੇ ਤੁਸੀਂ ਇਸ ਸੇਵਾ ਵਾਲੇ ਪਾਸੇ ਜਿਹੜਾ ਹੈ ਤੁਹਾਡਾ ਮਨ ਦੇ ਵਿੱਚ ਕਿਵੇਂ ਵਿਚਾਰ ਆਉਂਦਾ ਕਿ ਮੈਂ ਇਹਨਾਂ ਬੇਸਹਾਰਾ ਬੱਚੀਆਂ ਨੂੰ ਜਿਹੜਾ ਸਾਂਭਣਾ ਹੈ, ਇਹਨਾਂ ਦੀ ਸੇਵਾ ਕਰਨੀ?
ਮੇਰਾ ਮਨ ਆਪੇ ਹੀ ਕੁਛ ਆਪਾਂ ਗਰੀਬ ਕਹਿ ਲਓ, ਵਰਨ ਚ ਜਾਇਆ ਕਹਿ ਲਓ, ਇੱਦਾਂ ਵੀ ਮੇਰੇ ਪਤੀ ਜਿਹੜੇ ਸੀ ਉਹ ਬਿਮਾਰ ਹੋ ਗਏ ਸੀ।
ਜੀ।
ਬਹੁਤ ਲੰਮੀ ਉਹਨਾਂ ਨੇ ਬਿਮਾਰੀ ਝਾਕੀ, ਉਹਨਾਂ ਦੇ ਅਧਰੰਗ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਆਪਣੇ ਬੱਚੇ ਪਾਲੇ, ਉਹ ਮੈਨੂੰ ਪਤਾ ਵਾ ਜਾਂ ਵਾਹਿਗੁਰੂ ਨੂੰ ਪਤਾ ਵਾ, ਬਹੁਤ ਔਖੇ ਢੰਗ ਨਾਲ ਪਾਲੇ ਆ।
ਜੀ।
ਇੱਕ ਸਤਨਾਮ ਐਜੂਕੇਸ਼ਨ ਟਰਸਟ ਸੀ, ਉਹਦੇ ਵਿੱਚ ਵੀ ਜੋਬ ਕੀਤੀ ਸਕੂਲ ਦੇ ਵਿੱਚ, ਸ਼੍ਰੋਮਣੀ ਕਮੇਟੀ ਵਿੱਚ ਵੀ ਕੀਤੀ ਮੈਂ ਜੋਬ। ਬੱਚੇ ਬੜੇ ਔਖੇ ਪਾਲੇ। ਫਿਰ ਮੈਂ ਆਪਣੇ ਵੱਲ ਵੇਖਿਆ ਕਿ ਗਰੀਬੀ ਵੀ ਇੱਕ ਕੀ ਚੀਜ਼ ਹੁੰਦੀ ਆ ਕਿ ਬੰਦੇ ਨੂੰ ਤਾਰੇ ਦਿਨੇ ਤਾਰੇ ਵਿਖਾ ਦਿੰਦੀ ਆ।
ਜੀ।
ਇਸੇ ਤਰੀਕੇ ਨਾਲ ਫਿਰ ਮੈਂ ਪਹਿਲਾਂ ਤਾਂ ਮੇਰੇ ਕੋਲ ਜਗ੍ਹਾ ਹੈ ਨਹੀਂ ਸੀ, ਜਿੱਦਾਂ ਮੈਂ ਲਾਲੂ ਘੁੰਮਣ ਵੱਲੇ ਇੱਦਾਂ ਕਿਰਾਇਆਂ 'ਤੇ ਰਹਿੰਦੀ ਰਹੀ।
ਜੀ।
ਕਿਰਾਏ ਤੋਂ ਬਾਅਦ ਫਿਰ ਬਾਬੇ ਦੀ ਕਿਰਪਾ ਹੋਈ, ਜਿੱਦਾਂ ਵੀ ਸੰਗਤ ਮੈਨੂੰ ਪੈਸੇ ਥੋੜ੍ਹੇ ਥੋੜ੍ਹੇ ਦਿੰਦੀ ਰਹੀ, ਸੰਗਤ ਦੇ ਸਹਿਯੋਗ ਦੇ ਨਾਲ ਫਿਰ ਮੈਂ ਇਹ ਜਗ੍ਹਾ ਲਈ 10 ਕੁ ਮਰਲੇ, 10 ਮਰਲੇ ਜਗ੍ਹਾ ਲਈ।
ਜੀ। ਜੀ।
ਫਿਰ ਇਸੇ ਆਣ ਕੇ ਤੇ ਫਿਰ ਥੋੜ੍ਹਾ ਸੰਗਤ ਦੇ ਸਹਿਯੋਗ ਨਾਲ ਬਣਾਇਆ।
ਜੀ।
ਕੋਈ ਮੈਂ ਹੁਣ ਵੀ ਕਹਿੰਦੀ ਹਾਂ ਕਿ ਜਿੱਦਾਂ ਪਿੱਛੇ ਸੰਗਤਾਂ ਮੇਰੇ ਨਾਲ ਸਹਿਯੋਗ ਕਰਦੀਆਂ, ਇਸੇ ਤਰ੍ਹਾਂ ਅੱਗੇ ਵੀ ਕਰਨ ਤੇ ਬਾਬਾ ਕਿਰਪਾ ਕਰੇ ਤਾਂ ਇਹਨਾਂ ਦਾ ਹੋਰ ਸੋਹਣਾ ਰੈਣ ਬਸੇਰਾ ਬਣ ਜੇ, ਕਿਉਂਕਿ ਬਹੁਤ ਘੱਟ ਆ, ਬੱਚੇ ਜ਼ਿਆਦਾ ਆ।
ਅੱਛਾ ਜੀ।
ਹਾਂਜੀ।
ਕਿੰਨੇ ਬੱਚੀਆਂ ਨੇ ਤੁਹਾਡੇ ਕੋਲ ਇਸ ਵੇਲੇ ਟੋਟਲ, ਕਿ ਜਿਹੜਾ ਇੱਥੇ ਤੁਸੀਂ ਸੇਵਾ ਕਰ ਰਹੇ ਤਾਂ ਕਿੰਨੀਆਂ ਬੱਚੀਆਂ ਜਿਹੜੀਆਂ ਨੇ ਹੁਣ ਤੁਸੀਂ ਜਿਨ੍ਹਾਂ ਨੂੰ ਸੰਭਾਲ ਰਹੇ ਹੋ ਇੱਥੇ?
ਜੀ, ਮੇਰੇ ਕੋਲ 50 ਬੱਚੀਆਂ ਇਸ ਵੇਲੇ ਮੌਜੂਦਾ ਬੱਚੀਆਂ ਨੇ ਜੋ 50 ਆ ਤੇ 10 ਕੁ ਬੀਬੀਆਂ ਲੋੜਵੰਦ।
ਅੱਛਾ ਜੀ, 50। ਅੱਛਾ ਜੀ।
ਤੇ ਗੁਰੂ ਕਿਰਪਾ ਕਰੇ, ਬਸ ਇਹ ਤਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦਾ ਆ।
ਜੀ, ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਏਕ ਨੂਰ ਟਰਸਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ 50 ਬੱਚੀਆਂ ਦੀ ਸੇਵਾ ਗੁਰਸਿੱਖ ਭੈਣ ਵੱਲੋਂ ਕੀਤੀ ਜਾਂਦੀ ਹੈ ਅਤੇ ਕਾਫੀ ਸੰਸਥਾਵਾਂ ਦਾ ਵੀ ਸਹਿਯੋਗ ਰਹਿੰਦਾ ਹੈ। ਪਰ ਵੇਖਣ ਵਾਲੀ ਜਦੋਂ ਇੱਥੇ ਅਸੀਂ ਪਹੁੰਚੇ ਤੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਜੇ ਵੀ ਜਿਹੜੀ ਛੱਤਾਂ ਨੇ ਕੋਈ ਟੀਨਾਂ ਦੀਆਂ ਨੇ, ਤਾਂ ਇੱਥੇ ਦਾਨੀ ਸੱਜਣਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਜੀ ਹਾਂ ਦੋਸਤੋ, ਅਜਿਹੇ ਆਸ਼ਰਮ ਜਿਹੜੇ ਆ ਵੈਸੇ ਤਾਂ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਦੇ ਵਿੱਚ ਖੁੱਲੇ ਹੋਏ ਨੇ, ਪਰ ਬੇਸਹਾਰਿਆਂ ਦਾ ਸਹਾਰਾ ਬਣਨਾ ਬਹੁਤ ਵੱਡੀ ਗੱਲ ਹੈ ਤੇ ਉੱਥੇ ਸੇਵਾ ਕਰਨਾ ਉਸ ਤੋਂ ਵੀ ਵੱਡੀ ਗੱਲ ਹੈ। ਕਿਵੇਂ ਵੇਖਦੇ ਜੇ ਭੈਣ ਜੀ, ਕਿੰਨਾ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ?
ਵੀਰ ਜੀ, ਮੁਸ਼ਕਲਾਂ ਤੇ ਗਿਣੀਆਂ ਨਹੀਂ ਜਾਂਦੀਆਂ ਜਿੰਨਾ ਮੈਨੂੰ ਰੋਜ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ 1.5-2 ਲੱਖ ਰੁਪਈਆ ਮਹੀਨੇ ਦਾ ਖਰਚਾ ਹੈਗਾ ਆ।
ਅੱਛਾ ਜੀ। ਜੀ। ਜੀ।
ਇੱਧਰ ਹੁਣ ਟੀਨਾਂ ਜਿਹੜੀਆਂ, ਇੱਧਰ ਲੰਗਰ ਹਾਲ ਉੱਥੇ ਵੀ ਟੀਨਾਂ ਨੇ, ਜਿਹੜਾ ਸਟੋਰ ਉੱਧਰ ਵੀ ਟੀਨਾਂ ਨੇ।
ਜੀ।
ਬੱਚਿਆਂ ਦੀ ਤੇ 100-150 ਦੀ ਮੰਗ ਆ, ਪਰ ਮੈਂ ਬੱਚੇ ਲੈ ਨਹੀਂ ਰਹੀ। ਲੋੜਵੰਦ ਬੱਚੇ ਬਹੁਤ ਹੈਗੇ ਆ, ਖਾਸ ਕਰਕੇ ਬੀਬੀਆਂ ਬਹੁਤ ਹੈਗੀਆਂ ਵਾ ਜਿਹੜੀਆਂ ਬੋਲ ਵੀ ਨਹੀਂ ਸਕਦੀਆਂ, ਤੇ ਉਹ ਵੀ ਮੈਂ ਗਾਂਹ ਤੋਂ ਗਾਂਹ ਹੀ ਪਹੁੰਚਾਉਂਦੀ ਹਾਂ ਤੇ ਕਈ ਜਾਣਾ ਵੀ ਨਹੀਂ ਚਾਹੁੰਦੀਆਂ।
ਜੀ। ਜੀ। ਜੀ।
ਬੜੀ ਲੋੜ ਆ ਇੱਥੇ, ਸਾਰੇ ਪਾਸੇ ਟੀਨਾਂ ਹੀ ਨੇ। ਇਹ ਥੋੜ੍ਹੇ ਕਮਰੇ ਆ ਜਿਹੜੇ ਬੱਚਿਆਂ ਦਾ ਥੋੜ੍ਹਾ ਰਹਿਣ ਬਸੇਰਾ ਬਣਿਆ।
ਜੀ।
ਇਹ 50 ਬੱਚੇ 52 ਅੱਜ ਮੇਰੇ ਕੋਲ ਹੈਗੇ ਆ ਮੌਜੂਦਾ।
ਜੀ। ਕਿੱਦਾਂ ਫਿਰ ਮੈਨੇਜ ਕਰਦੇ ਸਾਰਾ?
ਬਸ ਸੰਗਤ ਦੇ ਸਹਿਯੋਗ ਨਾਲ ਹੀ ਕਰਦੀ ਹਾਂ। ਕਦੀ ਕਿਸੇ ਕੋਲ ਜਾ ਕੇ ਹੱਥ ਅੱਡਣੇ ਪੈਂਦੇ ਆ, ਠੂਠਾ ਫੜ ਲਈਦਾ ਆ। ਠੂਠਾ ਫੜ ਕੇ ਬਾਬਾ ਦੇ ਕਿਰਪਾ ਦੇ ਨਾਲ, ਭਗਤ ਪੂਰਨ ਸਿੰਘ ਜੀ ਇਹਨਾਂ ਦੇ ਨਾਲ, ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਗੁਰੂ ਸਾਹਿਬ।
ਜੀ।
ਵੈਸੇ ਤੇ ਇਹ ਆ ਕਿ ਜਦੋਂ ਬੱਚੇ ਆ ਜਾਂਦੇ ਉਹਨਾਂ ਦੀ ਕਿਸਮਤ ਨਾਲ ਆ ਜਾਂਦੇ।
ਉਦੋਂ ਤਾਂ ਮਨ ਨੂੰ ਕਾਫੀ ਦੁੱਖ ਹੁੰਦਾ ਹੀ ਹੋਣਾ ਤੇ ਜਦੋਂ ਕੋਈ ਕਹਿ ਸਕਦੇ ਆ ਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋਗੇ ਕਿ ਜਿੱਥੇ ਕੋਈ ਲੋੜ ਹੁੰਦੀ ਵੀ ਨਹੀਂ ਆ ਤਾਂ ਲੋਕੀ ਦਾਨ ਕਰਦੇ ਤੇ ਅਸਲ ਲੋੜਵੰਦ ਜਿਹੜੇ ਰਹਿ ਜਾਂਦੇ।
ਇਹੀ ਮੈਂ ਕਹਿੰਦੀ ਹਾਂ ਵੀਰ ਜੀ, ਇੱਕ ਤਾਂ ਮੇਰੇ ਕੋਲੋਂ ਨਾ ਇੰਨਾ ਇਹ ਨਹੀਂ ਹੈਗਾ ਮੈਨੂੰ ਬੋਲਣ ਦੇ ਤੇ ਬਹੁਤਾ ਮੀਡੀਆ ਦੇ ਵਿੱਚ ਨਹੀਂ ਆ ਕਿ ਜਿੱਦਾਂ ਬੱਚੇ ਉੱਥੋਂ ਚੁੱਕੇ ਬੜੇ। ਹੁਣ ਆਹ ਤੁਹਾਨੂੰ ਦੱਸਣ ਦੀ, ਤਿੰਨ ਬੱਚੇ ਆਏ, ਇਹਨਾਂ ਦੀਆਂ ਅੱਖਾਂ ਨਹੀਂ ਹੈਗੀਆਂ।
ਜੀ।
ਇਹ ਬੱਚੇ ਛੋਟੇ ਛੋਟੇ ਮੈਂ ਪਾਲੇ ਬੜੇ, ਇਹ ਵੀ ਟੌਰਚਰ ਹੋਏ ਬੱਚੇ ਆਏ ਆ।
ਜੀ।
ਬਾਕੀ ਕੁਝ ਹੋਰ ਵੀ ਬੱਚੇ ਟੌਰਚਰ ਹੋਏ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਉਹ ਉਹਨਾਂ ਨੇ ਖੁਦ ਆਪ ਹੀ ਦੱਸ ਦੇਣਾ, ਉਹ ਵੱਡੀਆਂ ਹੈਗੀਆਂ। ਤੇ ਬੜੀ ਔਖੇ ਢੰਗ ਦੇ ਨਾਲ ਹੀ ਮੈਂ ਇਹਨਾਂ ਨੂੰ ਸਾਂਭਦੀ ਹਾਂ, ਕੋਈ ਸੌਖਾ ਜਿਹਾ ਨਹੀਂ ਹੈਗਾ। ਕਈ ਵਾਰ ਮੈਂ ਵੇਖਦੀ ਹਾਂ, ਕੁਛ ਵੀ ਨਹੀਂ ਹੁੰਦਾ, ਸਿਰਫ ਉਹ ਮੀਡੀਆ 'ਤੇ ਆਣ ਕੇ ਬੋਲਦੇ ਆ, ਉੱਥੇ ਕਿਤੇ ਇੰਨੀ ਮਤਲਬ ਕਿ ਸੰਗਤ ਭੱਜ ਕੇ ਜਾਂਦੀ ਆ। ਇੱਥੇ ਮੇਰੇ ਕੋਲ ਬਹੁਤਾ ਮੈਂ ਮੀਡੀਆ 'ਚ ਬੋਲ ਨਹੀਂ ਸਕਦੀ, ਝੂਠ ਸੱਚ ਮੈਨੂੰ ਨਹੀਂ ਆਉਂਦਾ, ਜੋ ਕੁਛ ਹੈਗਾ ਇਹ ਸਾਹਮਣੇ ਆ। ਤੇ ਪਰ ਇੱਥੇ ਬਹੁਤ ਲੋੜਾਂ ਨੇ। ਮੈਂ ਸੰਗਤ ਦੇ ਅੱਗੇ ਅਪੀਲ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ ਆਣ ਕੇ।
ਜੀ ਜੀ।
ਜ਼ਰੂਰ ਆਣ ਕੇ ਦੇਖੋ ਬੱਚਿਆਂ ਦੀ ਹਾਲਾਤ। ਮੈਂ ਕਹਿੰਦੀ ਹਾਂ ਬੱਚੇ ਸੋਹਣੇ ਢੰਗ ਦੇ ਨਾਲ, ਜਿੱਦਾਂ ਵੀ ਪਹਿਲਾਂ ਹੀ ਹੈ ਨਾ, ਗਰੀਬੀ ਦੇ ਮਾਰੇ ਬੱਚੇ ਆਏ ਆ, ਜਿਨ੍ਹਾਂ ਨੇ 4, 8-8 ਸਾਲ ਸੂਰਜ ਹੀ ਨਹੀਂ ਵੇਖਿਆ।
ਜੀ ਜੀ।
ਤੇ ਇਹਨਾਂ ਦੀ ਵੀ ਆਣ ਕੇ ਮਦਦ ਕਰੋ, ਥੋੜਾ ਰੈਣ ਬਸੇਰਾ ਆਪਾਂ ਵਧੀਆ ਬਣਾ ਲਈਏ।
ਜੀ।
ਤੇ ਆ ਫਰੰਟ ਬਣਾ ਲਈਏ, ਬੱਚਿਆਂ ਦੇ ਕਮਰੇ ਬਣ ਜਾਣ। ਜਦੋਂ ਤੇ ਬਾਰਿਸ਼ ਆਉਂਦੀ ਆ, ਬੜੀ ਮੁਸ਼ਕਲ ਹੁੰਦੀ ਆ ਵੀ ਪ੍ਰਸ਼ਾਦਾ ਨਹੀਂ ਛਕਣ ਨੂੰ ਜਗ੍ਹਾ ਹੁੰਦੀ।
ਜੀ।
ਇਹ ਵੀ ਚੋਣ ਲੱਗ ਪੈਂਦੀਆਂ।
ਕਿਹੜੇ ਬੱਚੇ ਆ ਜਿਨ੍ਹਾਂ ਦੇ ਨਾਲ ਅਸੀਂ ਗੱਲ ਜਿਹੜੀ ਆ ਕਰ ਸਕਦੇ ਆ? ਤੁਸੀਂ ਵੇਖ ਸਕਦੇ ਹੋ ਦੋਸਤੋ ਕਿ ਇੱਕ ਵੱਡੀ ਸੇਵਾ ਜਿਹੜੀ ਹੈ ਉਹ ਇੱਥੇ ਗੁਰਸਿੱਖ ਭੈਣ ਵੱਲੋਂ ਕੀਤੀ ਜਾਂਦੀ ਹੈ। ਇੱਕ ਛੋਟੀ ਬੱਚੀ ਸਾਡੇ ਜੀ।
ਜੇ ਮੇਰੇ ਕੋਲ ਜਗ੍ਹਾ ਨਹੀਂ ਵੀ ਹੈਗੀ ਸੀ, ਮੈਂ ਹੁਣ ਇਹੋ ਜਿਹੇ ਬੱਚੇ ਵੇਖ ਕੇ ਕਿੱਦਾਂ ਨਾ ਕਰ ਸਕਦੀ ਆ ਕਿ ਮੇਰੇ ਕੋਲ ਜਗ੍ਹਾ ਨਹੀਂ ਹੈਗੀ, ਪਰ ਫਿਰ ਵੀ ਮੈਨੂੰ ਜ਼ਬਰਦਸਤੀ ਇੱਕ ਲੜਕੀ ਨੂੰ ਵਿੱਚ ਐਡਜਸਟ ਕਰਨਾ ਹੀ ਪਿਆ, ਕਿਉਂ ਕਿ ਇਹ ਬਹੁਤ ਟੌਰਚਰ ਹੋਈ ਆ ਮਤਰੇ ਪਿਓ ਦੀ।
ਜੀ। ਭੈਣੇ, ਕੀ ਨਾਮ ਹੈ ਤੇਰਾ ਤੇ ਕਿਹੜੇ ਪਿੰਡ ਤੋਂ ਹੈ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਅੱਛਾ ਜੀ।
ਮੇਰਾ ਨਾਮ ਐਸ਼ਮਨਪ੍ਰੀਤ ਕੌਰ ਹੈ।
ਜੀ।
ਮੈਂ ਮਖੂ ਤੋਂ ਆਈ ਹਾਂ।
ਅੱਛਾ ਜੀ।
ਮੇਰੇ ਪਾਪਾ ਬਹੁਤ ਹੋਰ ਤਰ੍ਹਾਂ ਦੇ ਸੀ ਅਤੇ ਮੇਰੇ ਨਾਲ ਟੌਰਚਰ ਕਰਦੇ ਸੀ, ਮੇਰੇ ਮੰਮਾ ਅਤੇ ਮੇਰੀ ਵੱਡੀ ਭੈਣ ਨਾਲ, ਅਤੇ ਇਸ ਕਰਕੇ ਮੇਰੇ ਮੰਮਾ ਨੇ ਇੱਥੇ ਘੱਲਿਆ ਕਿ ਸਾਡੀ ਜ਼ਿੰਦਗੀ ਬਣ ਜੇ ਇਹਨਾਂ ਕੋਲ।
ਤੁਸੀਂ ਦੋਨੋਂ ਭੈਣਾਂ ਇੱਥੇ ਹੋ?
ਨਹੀਂ, ਮੇਰੀ ਵੱਡੀ ਭੈਣ ਦੂਸਰੇ ਕੋਲ।
ਅੱਛਾ ਜੀ।
ਹਾਂਜੀ।
ਤੇ ਇੱਥੇ ਆਏ ਤੁਸੀਂ, ਇੱਥੇ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਤਾਂ ਨਹੀਂ ਹੁੰਦੀ?
ਨਹੀਂ ਨਹੀਂ।
ਅੱਛਾ ਜੀ। ਕਿੰਨੇ ਕੁ ਖੁਸ਼ ਤੁਸੀਂ ਇੱਥੇ ਆ ਕੇ?
ਬਹੁਤ ਖੁਸ਼ ਹਾਂ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ ਤੁਸੀਂ?
ਡਾਕਟਰ।
ਅੱਛਾ ਜੀ। ਤੇ ਪੜ੍ਹਾ ਵੀ ਰਹੇ ਨੇ ਭੈਣ ਜੀ ਹੁਣੀ ਤੁਹਾਨੂੰ?
ਹਾਂਜੀ।
ਤੇ ਜਿੰਨੇ ਵੀਡੀਓ ਨੂੰ ਵੇਖ ਰਹੇ ਨੇ, ਜਿਹੜੇ ਸੇਵਾਵਾਂ ਸੰਸਥਾਵਾਂ ਵਾਲੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਕੁਛ, ਕਿਸ ਪ੍ਰਕਾਰ ਦੀ ਤੁਹਾਡੀ ਮਦਦ ਹੋਣੀ ਚਾਹੀਦੀ?
ਉਹਦੀ ਜਗ੍ਹਾ ਨਹੀਂ ਹੈਗੀ, ਕਹਿਣਾ ਚਾਹੀਦਾ।
ਜੀ।
ਸਾਨੂੰ ਜਗ੍ਹਾ ਚਾਹੀਦੀ ਆ, ਬਸ ਜਗ੍ਹਾ ਦੀ ਸੇਵਾ ਕਰ ਦਿਓ ਜਾਂ ਫਿਰ ਸਾਡੇ ਇੱਥੋਂ ਦੇ ਹੋਸਟਲ ਨੂੰ ਵਧੀਆ ਬਣਵਾ ਦਿਓ। ਬਾਕੀ ਮੰਮਾ ਜੀ ਤੁਹਾਡੀ ਮਦਦ ਕਰਨਗੇ। ਬਸ ਮੈਂ ਇੰਨਾ ਕਹਿਣਾ ਚਾਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਤਾਂ ਦੋਸਤੋ, ਤੁਸੀਂ ਵੇਖ ਸਕਦੇ ਕਿ ਜਿਹੜੀਆਂ ਬੱਚੀਆਂ ਘਰ ਦੇ ਪਰ ਆਪਣੇ ਪਰਿਵਾਰ ਵੱਲੋਂ ਟੌਰਚਰ ਵੀ ਹੋਈਆਂ ਹੁੰਦੀਆਂ ਨੇ, ਆਪਣੇ ਮਾਤਾ ਪਿਤਾ ਵੱਲੋਂ। ਹੁਣ ਉਸ ਭੈਣ ਨੇ ਦੱਸਿਆ ਕਿ ਜਿਹੜਾ ਉਹਨਾਂ ਦੇ ਪਿਤਾ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਸੀ, ਤਾਂ ਉਹਨਾਂ ਦੀ ਮਾਤਾ ਨੇ ਉਹਨਾਂ ਦਾ ਇਹ ਸੋਚਿਆ ਕਿ ਚਲੋ ਇੱਥੇ ਜਿਹੜਾ ਹੈ ਏਕ ਨੂਰ ਟਰਸਟ ਦੇ ਵਿੱਚ ਉਹਨਾਂ ਨੂੰ ਛੱਡ ਆਈਏ ਤਾਂ ਜੋ ਉਹਨਾਂ ਦੀ ਜ਼ਿੰਦਗੀ ਬਣ ਸਕੇ। ਅਜਿਹੀਆਂ ਕਿੰਨੀਆਂ ਹੀ ਹੋਰ ਹੋਣਗੀਆਂ।
ਬਹੁਤ ਆ ਵੀਰ ਜੀ, ਜਿਹੜਾ ਮੈਂ ਦੱਸ ਹੀ ਨਹੀਂ ਸਕਦੀ ਤੁਹਾਨੂੰ।
ਮਾਤਾ ਜੀ। ਹਾਂਜੀ ਹਾਂਜੀ ਹਾਂਜੀ।
ਸੁਮਨ ਕਿੱਥੇ ਆ?
ਹਾਂਜੀ।
ਮੈਂ ਦੱਸ ਹੀ ਨਹੀਂ ਸਕਦੀ ਵੀਰ ਜੀ, ਮੇਰਾ ਮਨ ਹੀ ਨਹੀਂ ਕਰਦਾ ਕਿ ਉਹ ਕੈਮਰੇ ਦੇ ਆਣ ਕੇ ਤੇ ਅਗਲੇ ਪਹਿਲਾਂ ਹੀ ਟੌਰਚਰ ਬੜੀਆਂ ਹੋਈਆਂ ਤੇ ਅੱਗੇ ਆਣ ਕੇ ਵੀ ਹੋਣ, ਮੇਰਾ ਮਨ ਤੇ ਨਹੀਂ ਕਰਦਾ।
ਅੱਛਾ ਜੀ, ਕੋਈ ਗੱਲ ਨਹੀਂ। ਜੀ ਜੀ।
ਹੁਣ ਆਹ ਦੇਖੋ,
ਕਿਹੜੀਆਂ ਸੰਸਥਾਵਾਂ ਜਿਹੜੀਆਂ ਨੇ ਮੈਂ ਚਾਹਾਂਗਾ ਤੁਹਾਡੇ ਨਾਲ ਸਹਿਯੋਗ ਕਰ ਰਹੀਆਂ ਤੇ ਹੋਰ ਕਿਹੜੇ ਸਹਿਯੋਗ ਦੀ ਲੋੜ ਹੈ ਇਸ ਵੇਲੇ?
ਮੈਂ ਤੁਹਾਨੂੰ ਵੀਰ ਜੀ ਪਹਿਲਾਂ ਵੀ ਦੱਸਿਆ, ਮੈਨੂੰ ਬਹੁਤ ਲੋੜ ਆ, ਬਹੁਤ ਲੋੜ ਆ। ਰਾਸ਼ਨ ਪਾਣੀ ਦੀ ਵੀ ਬਹੁਤ ਸੇਵਾ ਕਰਦੀ ਸੰਗਤ, ਆਟੇ ਪਾਣੀ ਦੀ ਵੀ ਕਰਦੀ ਆ। ਜਿੱਦਾਂ ਇਹ ਓਵਰ ਫੰਡ ਵਾਲੇ ਵੀ ਮੈਨੂੰ ਸੇਵਾ ਕਰਦੇ, ਇੱਥੇ ਹੀ ਬੰਤੋਂ ਆ ਵੀਰ ਜੀ, ਉਹਨਾਂ ਨੇ ਨਾ ਇੱਥੇ ਇੱਕ ਟਰੱਸਟ ਖੋਲ੍ਹਿਆ, ਉਹ ਵੀ ਵੀਰ ਜੀ 10,000 ਦੀ ਸੇਵਾ ਕਰਦੇ ਹਰ ਮਹੀਨੇ ਕਿ ਜਾਣ ਕੇ ਰਾਸ਼ਨ ਦਿੰਦੇ ਆ। ਪਰ ਰਾਸ਼ਨ ਦੀ ਵੀ ਇੱਥੇ ਬਹੁਤ ਲੋੜ ਆ, ਹਰ ਚੀਜ਼ ਦੀ ਲੋੜ ਆ। ਜ਼ਿਆਦਾਤਰ ਰੈਣ ਬਸੇਰੇ ਦੀ ਤੇ ਬਹੁਤੀ ਲੋੜ ਜੇ ਨਾ, ਕਿਉਂਕਿ ਜਿੱਦਣ ਬਾਰਿਸ਼ ਆਉਂਦੀ ਆ ਉਦਣ ਸਾਨੂੰ ਅੱਧਾ ਤੇ ਬੁਖਾਰ ਵੈਸੇ ਹੀ ਚੜ੍ਹ ਜਾਂਦਾ ਬੱਦਲ ਦੇਖ ਕੇ ਕਿ ਬੱਚਿਆਂ ਨੇ ਸੌਣਾ ਕਿੱਥੇ ਆ, ਜਗ੍ਹਾ ਹੀ ਨਹੀਂ ਮਿਲਦੀ। ਤੇ ਕੁਛ ਇਹ ਟੀਨਾਂ ਜਿਹੜੀਆਂ ਟੁੱਟੀਆਂ ਨੇ, ਇਹ ਚੋਣ ਲੱਗ ਜਾਂਦੀਆਂ ਨੇ। ਬਹੁਤੀ ਲੋੜ, ਹਰ ਚੀਜ਼ ਦੀ ਲੋੜ ਆ, ਕਿਹੜੀ ਦੀ ਮੈਂ ਦੱਸਾਂ ਨਾ। ਵੇਖੋ ਕੀ ਬਣਿਆ ਇੱਧਰ ਦੀ, ਸਾਰਿਆਂ ਚੀਜ਼ਾਂ ਦੀ ਲੋੜ ਜ਼ਰੂਰਤ ਹੈਗੀ ਆ।
ਮੈਂ ਚਾਹਾਂਗਾ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ। ਹਾਂਜੀ,
ਮੈਂ ਕਹਿੰਦੀ ਆ ਤੁਸੀਂ ਲਿਖ ਦਿਓ, 88721 66737।
ਇੱਕ ਵਾਰ ਫਿਰ ਬੋਲ ਦਿਓ ਜੀ।
88721 66737।
ਜੀ,
ਏਕ ਨੂਰ ਚੈਰੀਟੇਬਲ ਟਰਸਟ, ਪਿੰਡ ਬੋੜੂ, ਜੋ ਕਿ ਝਬਾਲ ਰੋਡ ਤੇ।
ਧੰਨਵਾਦ ਜੀ। ਤਾਂ ਦੋਸਤੋ, ਨੰਬਰ ਵੀ ਜਿਹੜਾ ਹੈ ਉਹ ਗੁਰਸਿੱਖ ਭੈਣ ਵੱਲੋਂ ਬੋਲਿਆ ਗਿਆ ਹੈ। ਤਾਂ ਹੋਰ ਵੀ ਚੈਨਲ ਜਿਹੜੇ ਹੈ ਉਹ ਇੱਥੇ ਪਹੁੰਚੇ ਨੇ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਨੇ ਵੀ ਗੱਲਬਾਤ ਕਰਨੀ। ਮੈਂ ਜ਼ਰੂਰ ਇੱਥੇ ਇੱਕ ਬੇਨਤੀ ਕਰਨੀ ਚਾਹਾਂਗਾ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਜੇਕਰ ਤੁਸੀਂ ਇਹਨਾਂ ਦੀ ਕਿਸੇ ਪ੍ਰਕਾਰ ਦੀ ਸਹਾਇਤਾ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਇੰਨਾ ਕੁ ਕਰਿਓ ਕਿ ਜਿਹੜਾ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ, ਇਹਨਾਂ ਬੱਚੀਆਂ ਦੀ ਹੈਲਪ ਹੋ ਸਕੇ। ਤੁਸੀਂ ਦੇਖ ਸਕਦੇ ਮੈਂ 10 ਮਿੰਟ ਇਹਨਾਂ ਤਪਦੀਆਂ ਟੀਨਾਂ ਥੱਲੇ ਖੜਾ ਤੇ ਮੇਰੀ ਹਾਲਾਤ ਕੀ ਹੈ, ਤੇ ਗਰਮੀ ਬਹੁਤ ਜ਼ਿਆਦਾ ਹੈ ਇੱਥੇ, ਤੇ ਇਹ ਸਾਰਾ ਦਿਨ ਬੱਚੀਆਂ ਇਹਨਾਂ ਟੀਨਾਂ ਥੱਲੇ ਰਹਿੰਦੀਆਂ ਨੇ। ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ, ਅਤੇ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਵੀਡੀਓ ਪਹੁੰਚੇ, ਕੋਈ ਇੱਥੇ ਲੈਂਟਰ ਦਾ ਪ੍ਰਬੰਧ ਹੋ ਸਕੇ। ਇੱਕ ਸੇਵਾ ਤਾਂ ਭੈਣ ਵੱਲੋਂ ਇੱਥੇ ਕੀਤੀ ਜਾ ਰਹੀ ਹੈ, ਇਹ ਲੈਂਟਰ ਦਾ ਪ੍ਰਬੰਧ ਹੋ ਜੇ, ਕੋਈ 2-4 ਕਮਰਿਆਂ ਦਾ ਪ੍ਰਬੰਧ ਹੋ ਜੇ, ਤੇ ਜਿਸ ਦੇ ਨਾਲ ਜਿਹੜਾ ਹੈ ਉਹ ਇੱਥੇ ਉਹ ਹੋਰ ਵੀ ਬੱਚੀਆਂ ਜਿਹੜੀਆਂ ਨੇ, ਜਿਹੜੀਆਂ ਘਰ ਵੱਲੋਂ ਸਤਾਈਆਂ ਨੇ, ਜਿਨ੍ਹਾਂ ਨੂੰ ਮਾਤਾ ਪਿਤਾ ਕਈ ਨਹੀਂ ਸਾਂਭਦੇ, ਉਹਨਾਂ ਨੂੰ ਵੀ ਇੱਥੇ ਲਿਆ ਕੇ ਸੇਵਾ ਕਰ ਸਕਣ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Amritsar.